ਤੁਹਾਡੇ ਵੀ ਪੈਰ ਨੇ ਜਿਹੜੇ ਉਹ ਸੁੱਜੇ ਸੁੱਜੇ ਰਹਿੰਦੇ ਆ, ਤੁਹਾਡੀਆਂ ਜਿਹੜੀਆਂ ਆਹ ਪਿੰਜਣੀਆਂ ਨੇ ਇਹ ਦਰਦ ਕਰਦੀਆਂ ਰਹਿੰਦੀਆਂ ਨੇ, ਇਹ ਵੀ ਟਾਈਟ ਰਹਿੰਦੀਆਂ ਨੇ। ਜਿਨ੍ਹਾਂ ਦੇ ਪੈਰ ਔਰ ਗਿੱਟੇ ਦੋਨੋਂ ਸੁੱਜੇ ਰਹਿੰਦੇ, ਅੱਜ ਦੀ ਵੀਡੀਓ ਉਹਨਾਂ ਲਈ ਹੈ। ਹੁੰਦਾ ਕੀ ਹੈ, ਖੂਨ ਦਾ ਸੰਚਾਰ ਹੈ ਜਿਹੜਾ ਉਹ ਘਟ ਜਾਂਦਾ। ਕਿਉਂ ਘਟਦਾ? ਜਦੋਂ ਆਪਾਂ ਕੋਈ ਕਸਰਤ ਨਹੀਂ ਕਰਦੇ। ਅਗਰ ਦੇਖੋ ਆਪਾਂ ਆਹ ਕਸਰਤ ਕਰਦੇ ਰਵਾਂਗੇ ਤਾਂ ਇਹਦੀਆਂ ਪਿੰਜਣੀਆਂ ਨੇ ਤਕੜੀਆਂ ਰਹਿਣਗੀਆਂ, ਕਿਉਂਕਿ ਇਹ ਆਪਣਾ ਦੂਸਰਾ ਦਿਲ ਮੰਨਿਆ ਜਾਂਦਾ। ਜਿੰਨਾ ਆਪਣੀ ਮਾਸਪੇਸ਼ੀਆਂ ਵੇਨਸ ਤੇ ਪ੍ਰੈਸ਼ਰ ਪਾਉਣਗੀਆਂ, ਓਨਾ ਹੀ ਖੂਨ ਦਾ ਸੰਚਾਰ ਜਲਦੀ ਚੱਲੇਗਾ। ਜਿੰਨਾ ਆਪਾਂ ਢਿੱਲੇ ਜਿਹੇ ਬਣ ਕੇ ਰਹਾਂਗੇ, ਕੋਈ ਕਸਰਤ ਨਹੀਂ ਕਰਾਂਗੇ, ਤਾਂ ਪਿੰਜਣੀਆਂ ਤਾਂ ਆਪਣੀਆਂ ਢਿੱਲੀਆਂ ਹੋਣੀਆਂ ਹੀ ਹੋਣੀਆਂ ਨੇ, ਨਾਲ ਦੀ ਨਾਲ ਗਿੱਟਿਆਂ ਤੇ ਸੋਜ, ਪੈਰਾਂ ਤੇ ਸੋਜ ਆਉਣੀ ਆਉਣੀ ਹੈ। ਅਗਰ ਤੁਹਾਡੇ ਸੋਜ ਆ ਰਹੀ ਹੈ ਤਾਂ ਬਿਲਕੁਲ ਨਾ ਘਬਰਾਓ। ਅੱਜ ਤੁਹਾਨੂੰ 4 ਕਸਰਤਾਂ ਦੱਸਣੀਆਂ ਨੇ। ਅਗਰ ਤੁਸੀਂ ਇਹ 4 ਕਸਰਤਾਂ ਕਰਨੀਆਂ ਸ਼ੁਰੂ ਕਰਤੀਆਂ, ਅੱਜ ਤੋਂ ਬਾਅਦ ਤੁਹਾਡੇ ਨਾ ਗਿੱਟਿਆਂ ਤੇ ਸੋਜ ਆਏਗੀ, ਨਾ ਪੈਰਾਂ ਤੇ ਸੋਜ ਆਏਗੀ। ਸ਼ੂਗਰ ਦੇ ਪੇਸ਼ੈਂਟਸ ਦੇ ਵਿੱਚ ਇਹ ਜ਼ਿਆਦਾ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ। ਨਾਲ ਦੀ ਨਾਲ ਪ੍ਰੈਗਨੈਂਸੀ ਦੇ ਦੌਰਾਨ ਵੀ ਇਹ ਚੀਜ਼ ਆਮ ਪਾਈ ਜਾਂਦੀ ਹੈ। ਬਹੁਤਿਆਂ ਨੂੰ ਤਾਂ 40 ਸਾਲ ਉਮਰ ਦੇ ਵਿੱਚ ਹੀ ਇਹ ਦਿੱਕਤ ਸਾਹਮਣੇ ਆ ਜਾਂਦੀ ਹੈ, ਕਿਉਂਕਿ ਉਹ ਸਾਰਾ ਦਿਨ ਖੜ੍ਹ ਕੇ ਕੰਮ ਕਰਦੇ ਆ। ਇਸੇ ਕਰਕੇ ਖੂਨ ਦਾ ਸੰਚਾਰ ਜਿਹੜਾ ਪੰਪ ਕਰਕੇ ਵਾਪਸ ਆਪਣੇ ਦਿਲ ਵੱਲ ਜਾਣਾ ਹੁੰਦਾ ਹੈ, ਉਹ ਨਹੀਂ ਜਾ ਪਾਉਂਦਾ ਔਰ ਆਪਣੇ ਗਿੱਟੇ ਔਰ ਪੈਰਾਂ ਤੇ ਸੋਜ ਰਹਿੰਦੀ ਹੈ। ਸੋ ਸਮੇਂ ਨੂੰ ਬਰਬਾਦ ਨਹੀਂ ਕਰਾਂਗੇ, ਬਹੁਤ ਜਲਦੀ ਕਸਰਤਾਂ ਸ਼ੁਰੂ ਕਰਨ ਲੱਗੇ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। 3 ਇੰਸਟਾਗ੍ਰਾਮ ਆਈਡੀਜ਼ ਵੀ ਨੇ, S Hari Singh Saran physiotherapy, doctor Gursher Singh, ਨਾਲ ਦੀ ਨਾਲ ਹੀ ਇੱਕ ਇੰਸਟਾਗ੍ਰਾਮ ਹੋਰ ਆਈਡੀ ਹੈ ਡਾਕਟਰ ਵਿਭਾ ਸਰਾਂ। ਫੇਸਬੁੱਕ ਤੇ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਸੋ YouTube channel Dr.Gursher Vlogs, ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ। ਸੋ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ ਅਗਰ ਤੁਹਾਡੇ ਗਿੱਟੇ ਔਰ ਪੈਰ ਸੁੱਜੇ ਹੋਏ ਨੇ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਆਪਣੇ ਘਰਾਂ ਦੇ ਵਿੱਚ ਗਦੈਲੇ ਹੁੰਦੇ ਹੀ ਨੇ, ਗਦੈਲਾ ਰੱਖੋ ਆਪਦੇ ਬੈੱਡ ਤੇ, ਇਦਾਂ ਉਹਦੀ ਤਹਿ ਲਾ ਲਓ ਔਰ ਰਾਤ ਨੂੰ ਰੋਜ਼ਾਨਾ ਤੁਸੀਂ ਆਪਦੇ ਚੂਲੇ ਤੱਕ ਗਦੈਲਾ ਲੈ ਆਉਣਾ ਹੈ ਔਰ ਰੋਜ਼ਾਨਾ ਤੁਸੀਂ ਇਦਾਂ ਸੌਣਾ ਹੈ ਉੱਚਾ ਕਰਕੇ, ਬੈੱਡ ਦੇ ਨਾਲੋਂ ਤੁਹਾਡੀ ਉੱਚੀ ਚਾਹੀਦੀ ਹੈ। ਇੱਕ ਗਦੈਲਾ ਨਹੀਂ ਲੋਟ ਆਏਗਾ, ਦੋ ਤਹਿ ਲਾ ਲਓ ਤਾਂ ਕਿ ਜਿਹੜੀ ਗਿੱਟੇ ਤੇ ਸੋਜ ਹੈ ਉਹ ਘਟਣੀ ਸ਼ੁਰੂ ਹੋ ਜਾਵੇ। ਪਹਿਲਾ ਕੰਮ ਤਾਂ ਤੁਸੀਂ ਇਹੀ ਕਰਨਾ, ਗਦੈਲਾ ਲਾਓ, ਐਲੀਵੇਸ਼ਨ ਮਤਲਬ ਉੱਚਾ ਕਰਕੇ ਰੱਖਣਾ, ਖੂਨ ਦਾ ਸੰਚਾਰ ਹੈ ਜਿਹੜਾ ਉਹ ਉਸ ਜਗ੍ਹਾ ਤੋਂ ਵੱਧ ਜਾਵੇ ਔਰ ਸਵੈਲਿੰਗ ਆਪਣੀ ਘਟ ਜਾਵੇ। ਗਦੈਲੇ ਆਪਣੇ ਘਰਾਂ 'ਚ ਪਾਏ ਜਾਂਦੇ ਆ। ਹੁਣ ਵੱਧਦੇ ਆ ਕਸਰਤ। ਪਹਿਲੀ ਕਸਰਤ ਐਂਕਲ ਟੋ ਪੰਪਸ ਕਰਨੇ। ਐਂਕਲ ਟੋ ਪੰਪਸ ਕਰਨੇ ਕਿਵੇਂ ਆ? ਪੂਰੇ ਪੈਰ ਬਾਹਰ ਲੈ ਜਾਣੇ ਆ, ਇੱਥੇ।
5 ਸੈਕਿੰਡ ਹੋਲਡ, 1, 2, 3, 4, 5। ਫਿਰ ਵਾਪਸ ਲਿਆਉਣੇ ਆ ਇੱਥੇ 5 ਸੈਕਿੰਡ ਹੋਲਡ, 5 ਸੈਕਿੰਡ ਹੋਲਡ, 1, 2, 3, 4, 5। ਫਿਰ ਵਾਪਸ 1, 2, 3, 4, 5। ਫਿਰ ਵਾਪਸ 1, 2, 3, 4, 5। ਫਿਰ ਵਾਪਸ 1, 2, 3, 4, 5। ਆਪਾਂ ਕੀਤਾ ਦੋ ਵਾਰੀ, ਤੁਸੀਂ ਇਸ ਨੂੰ ਪੰਜ ਵਾਰੀ ਕਰਨਾ। ਇਹ ਹੋ ਗਈ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਆ, ਉਹ ਇੱਕ ਚਾਹੀਦਾ ਹੈ ਕੱਪੜਾ, ਜਿਵੇਂ ਸਾਡੇ ਕੋਲ ਟਿਊਬ ਹੈ, ਤੁਸੀਂ ਕੱਪੜਾ ਇੱਕ ਰੱਖ ਸਕਦੇ ਹੋ। ਕੱਪੜੇ ਨੂੰ ਪੈਰ 'ਚ ਪਾਓ ਔਰ ਪਾ ਕੇ ਲੱਤ ਉੱਪਰ ਚੱਕੋ ਔਰ ਇੱਥੇ 10 ਗਿਣੋ, 1, 2, 3, 4, 5, 6, 7, 8, 9, 10। ਰਿਲੈਕਸ, ਬਿਲਕੁਲ ਢਿੱਲਾ ਛੱਡ ਦੇਣਾ। ਫੇਰ ਪੈਰ ਅੰਦਰ ਮੋੜੋ, ਫਿਰ ਉੱਪਰ ਚੱਕ ਦੋ, ਫਿਰ ਇੱਥੇ 10 ਸੈਕਿੰਡ ਹੋਲਡ, ਪੈਰ ਅੰਦਰ ਮੋੜ ਕੇ ਰੱਖਣਾ, 1, 2, 3, 4, 5, 6, 7, 8, 9, 10, then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ 2। ਇਦਾਂ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ, ਦੋਨੋਂ ਸਾਈਡ ਕਰਨਾ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਹ ਹੈਗੀ ਹੀਲ ਰੇਸ। ਤੁਸੀਂ ਕਿਤੇ ਵੀ ਖੜ ਜਾਓਗੇ, ਹੌਲੀ ਦੇਣੇ ਅੱਡੀਆਂ ਨੂੰ ਉੱਪਰ ਚੱਕਣਾ, ਫਿਰ ਹੌਲੀ ਦੇਣੇ ਥੱਲੇ ਲੈ ਕੇ ਆਉਣਾ। ਇੱਕ, ਹੌਲੀ ਦੇਣੇ ਉੱਪਰ ਚੱਕਣਾ ਔਰ ਹੌਲੀ ਦੇਣੇ ਥੱਲੇ ਲੈ ਕੇ ਆਉਣਾ। ਦੋ, ਹੌਲੀ ਦੇਣੇ ਉੱਪਰ, ਹੌਲੀ ਦੇਣੇ ਥੱਲੇ। ਤਿੰਨ, ਫਿਰ ਚਾਰ, ਫਿਰ ਪੰਜ, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਆਪਾਂ 10 ਵਾਰੀ ਕੀਤਾ, ਇਸ ਤੇ ਤੁਸੀਂ 3 ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਹੀਲ ਰੇਸ ਐਕਸਰਸਾਈਜ਼। ਆਪਾਂ ਇੱਕ ਵਾਰੀ ਕੀਤਾ, ਤੁਸੀਂ ਇਸ ਦੇ 5 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਕਸਰਤ ਨੰਬਰ 3, ਹੀਲ ਰੇਸ। ਜਿਹੜੀ ਚੌਥੀ ਕਸਰਤ ਆ, ਤੁਸੀਂ ਕੁਰਸੀ ਤੇ ਬੈਠ ਜਾਓਗੇ। ਕੁਰਸੀ ਦੇਖੋ, ਅਸੀਂ ਸਪੋਰਟ ਲੈ ਲਿਆ ਇਸ ਤਰ੍ਹਾਂ ਪਿੱਛੇ ਆਪਣੇ ਬੈੱਡ ਦਾ, ਹੱਥ ਫੜ ਲੈਣੇ ਆ। ਦੇਖੋ, ਪੈਰ ਥੱਲੇ, ਉੱਠੋ, ਅੱਡੀਆਂ ਉੱਪਰ ਚੱਕਾਂਗੇ ਇੱਦਾਂ, ਇੱਕ, ਫਿਰ ਬੈਠੋ, ਫਿਰ ਉੱਠੋ, ਅੱਡੀਆਂ ਉੱਪਰ ਚੱਕਾਂਗੇ, ਦੋ, ਫਿਰ ਬੈਠਾਂਗੇ, ਫਿਰ ਉੱਪਰ, ਤਿੰਨ, ਫਿਰ ਬੈਠਾਂਗੇ, ਫਿਰ ਉੱਠੋ, ਚਾਰ, ਫਿਰ ਬੈਠਾਂਗੇ। ਇੱਕ ਵਾਰੀ ਮੈਂ ਕਹੂੰਗਾ ਕੈਮਰਾਮੈਨ ਨੂੰ ਖੜੇ ਹੋ ਕੇ ਦਿਖਾਇਆ ਜਾਓ। ਆਪਾਂ ਉੱਠ ਕੇ ਬੈਠ ਕੇ ਵੀ ਕਰਦੇ ਹਾਂ। ਦੇਖੋ, ਇੱਥੋਂ ਹੱਥ ਫੜੇ, ਖੜੇ ਹੋਏ, ਅੱਡੀਆਂ ਦੇਖੋ ਉੱਪਰ ਚੱਕਤੀਆਂ, ਇੱਕ, ਫਿਰ ਅੱਡੀਆਂ ਥੱਲੇ, ਫਿਰ ਇਦਾਂ ਬੈਠ ਕੇ, ਫਿਰ ਦੇਖੋ ਉੱਪਰ ਉੱਠੇ, ਅੱਡੀਆਂ ਉੱਪਰ ਚੱਕਤੀਆਂ, ਫਿਰ ਥੱਲੇ। ਇਦਾਂ ਤੁਸੀਂ ਇਸ ਕਸਰਤ ਨੂੰ ਕਰਨਾ। ਮਤਲਬ ਉੱਠਣਾ ਮੈਂ ਪਹਿਲਾਂ ਦੇਖੋ, ਪਹਿਲਾਂ ਐ ਉੱਠੋਗੇ ਔਰ ਜਿਹੜੀਆਂ ਅੱਡੀਆਂ ਨੇ ਉਹ ਹਵਾ ਚੱਕਣੀ ਇਦਾਂ, ਫਿਰ ਰਿਲੈਕਸ। ਇਦਾਂ 10 ਵਾਰੀ ਕਰਨਾ, ਇਸ ਦੇ 4 ਸੈੱਟ ਲਾਉਣੇ ਆ। ਫਿਰ ਵੀ ਸੋਜ ਨਹੀਂ ਘਟਦਾ ਤਾਂ ਇਸ ਤੇ ਤੁਸੀਂ ਗਰਮ ਪੱਟੀ ਬੰਨ੍ਹ ਕੇ ਰੱਖੋ ਰਾਤ ਨੂੰ ਸੌਣ ਵੇਲੇ, ਕਿਉਂਕਿ ਸਾਰਾ ਦਿਨ ਜਦੋਂ ਆਪਾਂ ਲੱਤਾਂ ਲਮਕਾ ਕੇ ਕੰਮ ਕਰਨ ਲੱਗ ਜਾਂਦੇ ਆ, ਵੈਰੀਕੋਜ਼ ਨਾੜੀਆਂ ਵੀ ਤੁਹਾਡੀਆਂ ਇਸੇ ਤੋਂ ਬਣਨੀਆਂ ਸ਼ੁਰੂ ਹੁੰਦੀਆਂ ਨੇ। ਸੋ ਅਗਰ ਤੁਸੀਂ ਕਸਰਤਾਂ ਕਰਦੇ ਹੋ, ਨਾਲ ਦੀ ਨਾਲ ਪ੍ਰੋਪਰ ਪਾਣੀ ਪੀਂਦੇ ਹੋ, ਪਾਣੀ ਦਾ ਵੀ ਬਹੁਤ ਵੱਡਾ ਕਾਰਨ ਹੈ। ਅਗਰ ਤੁਸੀਂ ਪ੍ਰੋਪਰ ਪਾਣੀ ਪੀਂਦੇ ਹੋ ਔਰ ਇਹ ਕਸਰਤਾਂ ਕਰਦੇ ਹੋ, ਬਹੁਤ ਜਲਦੀ ਤੁਹਾਡੇ ਗਿੱਟਿਆਂ ਦੀ ਸੋਜ, ਤੁਹਾਡੇ ਪੈਰਾਂ ਦੀ ਸੋਜ ਘਟਣ ਵਾਲੀ ਹੈ। ਸਤਿ ਸ਼੍ਰੀ ਅਕਾਲ ਜੀ।